ਇਹ ਮੈਂ ਇੱਥੇ ਹੁਣੇ ਰੀਸੈਂਟਲੀ ਜੁਆਇਨ ਕੀਤਾ ਜੀ 2-3 ਦਿਨ ਪਹਿਲਾਂ ਬਤੌਰ ਐਸਐਚਓ ਜ਼ੀਰਕਪੁਰ। ਮੇਰਾ ਨਾਮ ਇੰਸਪੈਕਟਰ ਸਤਿੰਦਰ ਸਿੰਘ ਹੈ। ਸੋ ਸਾਨੂੰ ਵਾਰ-ਵਾਰ ਕੰਪਲੇਂਟਸ ਆ ਰਹੀ ਸੀ ਲੋਕਲ ਰੈਜ਼ੀਡੈਂਟ ਵੱਲੋਂ ਕਿ ਵੀ ਉਹਨਾਂ ਨੂੰ ਬਹੁਤ ਔਖਾ ਹੁੰਦਾ ਸ਼ਾਮ ਨੂੰ ਇੱਥੇ ਵਾਕ ਕਰਨਾ, ਸੈਰ ਕਰਨਾ, ਕਿਉਂਕਿ ਇੱਥੇ ਹੁੱਲੜਬਾਜ਼ ਜਿਹੜੇ ਲੋਕ ਨੇ ਉਹ ਸਾਰੇ ਰਾਤ ਨੂੰ ਇਕੱਠੇ ਹੋ ਜਾਂਦੇ ਨੇ ਤੇ ਇੱਥੇ ਗੇੜੀਆਂ ਮਾਰਦੇ ਨੇ, ਨਿਊਸੈਂਸ ਕ੍ਰੀਏਟ ਕਰਦੇ ਨੇ। ਸੋ ਉਹਦੇ ਸਬੰਧ 'ਚ ਇਹ ਚੈਕਿੰਗ ਕੀਤੀ ਗਈ ਹੈ, ਨਾਕਾਬੰਦੀ ਕੀਤੀ ਗਈ ਹੈ ਅਤੇ ਜਿਹੜੀਆਂ ਸ਼ਾਪਸ ਹੁਣ 1-1 ਵਜੇ ਤੱਕ ਵੀ ਖੁੱਲ੍ਹੀਆਂ ਨੇ, 12-12 ਵਜੇ ਤੱਕ ਵੀ ਖੁੱਲ੍ਹੀਆਂ ਨੇ ਵਿਦਆਊਟ ਪਰਮਿਸ਼ਨ, ਉਹਨਾਂ ਨੂੰ ਰਿਕੁਐਸਟ ਕੀਤੀ ਗਈ ਹੈ ਕਿ ਬੰਦ ਕਰ ਦਿਓ, ਨਹੀਂ ਤਾਂ ਉਹਨਾਂ ਦੇ ਖਿਲਾਫ ਅੱਗੇ ਤੋਂ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਸੋ ਜਿਹੜੇ ਲੋਕ ਇੱਥੇ ਹੁੱਲੜਬਾਜ਼ੀ ਕਰਦੇ ਨੇ ਉਹਨਾਂ ਨੂੰ ਵੀ ਸਮਝਾਇਆ ਗਿਆ ਕਿ ਹੁੱਲੜਬਾਜ਼ੀ ਬੰਦ ਕਰ ਦੇਣ, ਅੱਗੇ ਤੋਂ ਬਿਨਾਂ ਕਿਸੇ ਕੰਮ ਤੋਂ ਬਾਹਰ ਘੁੰਮਣਗੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਸੋ ਮੇਰੀ ਲੋਕਾਂ ਨੂੰ ਵੀ ਅਪੀਲ ਹੈ, ਸੋ ਜਿਹੜੀ ਇਹ ਲੋਹਗੜ੍ਹ ਰੋਡ ਹੈ, ਇਹ ਤੁਸੀਂ ਰੋਡ ਦੇ ਉੱਤੇ ਬਿਨਾਂ ਮਤਲਬ ਤੋਂ ਲੇਟ ਨਾਈਟ ਘੁੰਮੋਗੇ ਤੇ ਤੁਹਾਡੇ ਕੋਲੇ ਕੋਈ ਜਵਾਬ ਨਾ ਹੋਇਆ ਵੀ ਤੁਸੀਂ ਕੀ ਕਰਨ ਆਏ ਹੋ, ਤੇ ਤੁਹਾਡੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। Thank you so much.
Sir, ਜਿਵੇਂ ਨਰੂਲਾ ਬੇਕਰ ਤੇ ਤੁਸੀਂ ਚੈਕਿੰਗ ਕੀਤਾ ਹੈ, ਕੀ ਕੁਝ ਇੱਥੇ ਜਾਣਕਾਰੀ ਮਿਲੀ?
ਇਹ ਨਰੂਲਾ ਇੱਕ ਬੇਕਰਜ਼ ਹੈ, ਇਹ ਖੁੱਲੀ ਸੀਗੀ, ਇੱਥੇ ਵੀ ਨਿਊਸੈਂਸ ਕ੍ਰੀਏਟ ਹੋ ਰਹੀ ਸੀਗੀ। ਟਾਈਮ ਦੇਖੋ 12:30 1 ਵੱਜ ਚੁੱਕਿਆ ਤੇ ਇਹਨਾਂ ਕੋਲ ਕੋਈ ਪਰਮਿਸ਼ਨ ਨਹੀਂ ਹੈ ਤੇ ਸਾਰੀ ਰਾਤ ਖੋਲ੍ਹ ਕੇ ਰੱਖਦੇ ਨੇ। ਸੋ ਮਤਲਬ ਹੀ ਨਹੀਂ ਹੈ ਖੋਲ੍ਹਣ ਦਾ। ਫਿਰ ਜੇ ਮੁਲਾਜ਼ਮ ਇਹਨਾਂ ਨੂੰ ਮਨਾ ਕਰਦੇ ਨੇ ਨਾ ਖੋਲ੍ਹੋ, ਤੇ ਉਹਨਾਂ ਨੂੰ ਇਹ ਕਹਿੰਦਾ, ਮੇਰੇ ਮੁਲਾਜ਼ਮ ਆਏ ਸੀ ਪੀਸੀਆਰ ਦੇ, ਉਹਨਾਂ ਨੂੰ ਇਹ ਕਹਿੰਦਾ ਆਪਦੇ ਮੂੰਹੋਂ ਕਹਿੰਦਾ ਵੀ ਮੈਨੂੰ ਨਾਮ ਦੱਸੋ ਆਪਣਾ, ਤੁਹਾਡੀ ਬਦਲੀ ਕਰਾ ਦਿਆਂਗੇ। ਸੋ ਮੈਨੂੰ ਤਾਂ ਆਪ ਹੈਰਾਨੀ ਹੋਈ, ਮੈਂ ਤਾਂ ਬਾਊ ਜੀ ਨੂੰ ਪੁੱਛਿਆ, ਆਪਣਾ ਨਾਮ ਵੀ ਦੱਸਿਆ ਕਿ ਵੀ ਇਹ ਕੀ ਤੁਸੀਂ ਗੱਲ ਕਹਿੰਦੇ ਹੋ ਕਿ ਨਾਮ ਦੱਸੋ ਤੁਹਾਡੀ ਬਦਲੀ ਕਰਾ ਦਿਆਂਗੇ। ਸੋ ਇਸ ਕਰਕੇ ਇਹਨਾਂ ਨੂੰ ਟਾਈਮ ਦੀ ਜਾਣਕਾਰੀ ਦੇ ਕੇ 1 ਵੱਜਿਆ ਹੋਇਆ, ਇਹਨਾਂ ਨੂੰ ਪੁੱਛਿਆ ਤੁਹਾਡੇ ਕੋਲ ਪਰਮਿਸ਼ਨ ਹੈ, ਇਹਨਾਂ ਨੇ ਕਿਹਾ ਸਾਡੇ ਕੋਲ ਕੋਈ ਪਰਮਿਸ਼ਨ ਨਹੀਂ ਹੈ। ਸੋ ਇਹਨਾਂ ਨੂੰ ਰਿਕੁਐਸਟ ਕੀਤੀ ਗਈ ਹੈ ਅੱਜ ਤਾਂ ਕਿ ਇਹਨੂੰ ਬੰਦ ਕਰ ਦਿਓ ਟਾਈਮ ਤੇ। ਜੇ ਇਨ ਫਿਊਚਰ ਇਹ ਨਹੀਂ ਬੰਦ ਕਰਨਗੇ ਫਿਰ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੂੰਗਾ।
ਸਰ, ਜਿਵੇਂ ਲੋਹਗੜ੍ਹ ਦੇ ਉੱਤੇ 24 ਵਾਲਾ ਇੱਕ ਸ਼ੋਰੂਮ ਖੁੱਲ੍ਹਿਆ ਨਾ ਸਾਰੀ ਰਾਤ, ਉਹਦੇ ਲਈ ਕੀ ਆਪਾਂ ਕਰ ਰਹੇ ਹਾਂ?
24/7 ਜਿਹੜੀ ਇੱਕ ਸ਼ੋਰੂਮ ਇੱਥੇ ਸਾਰੀ ਰਾਤ ਖੁੱਲ੍ਹਦਾ ਹੈ, ਉਹਨੂੰ ਅਸੀਂ ਪੁੱਛਿਆ ਸੀਗਾ, ਉਹਨੂੰ ਡਾਕੂਮੈਂਟ ਚੈੱਕ ਕੀਤੇ, ਉਹਨੇ ਸਾਨੂੰ ਇੱਕ ਪਰਮਿਸ਼ਨ ਦਿੱਤੀ ਹੈ, ਜੋ ਕਿ ਅਸੀਂ ਉਹ ਪਰਮਿਸ਼ਨ ਵੈਰੀਫਾਈ ਕਰਕੇ ਮੰਡੇ ਵੈਰੀਫਾਈ ਕਰਾਂਗੇ। ਮੰਡੇ ਵੈਰੀਫਾਈ ਕਰਕੇ ਤੇ ਜੇ ਉਹਦੇ ਕੋਲ ਪਰਮਿਸ਼ਨ ਹੋਈ ਤੇ ਉਹਨੂੰ ਅਸੀਂ ਅਲਾਉ ਕਰ ਦਿਆਂਗੇ, ਜੇ ਉਹਨੂੰ ਪਰਮਿਸ਼ਨ ਨਹੀਂ ਹੋਈ ਤੇ ਉਹਨੂੰ ਵੀ ਅਸੀਂ ਰਿਕੁਐਸਟ ਕਰਾਂਗੇ ਕਿ ਉਹ ਦੁਕਾਨ ਆਪਣੀ ਟਾਈਮ ਤੇ ਬੰਦ ਕਰੇ, ਤਾਂ ਜੋ ਇੱਥੇ ਮਾਰਕੀਟ ਦਾ ਜਾਂ ਹੋਰ ਜਿਹੜੇ ਲੋਕ ਤੁਰਦੇ ਨੇ ਉੱਥੇ ਮਾਹੌਲ ਕੋਈ ਹੁੱਲੜਬਾਜ਼ ਆ ਕੇ ਮਾਹੌਲ ਖਰਾਬ ਨਾ ਕਰ ਸਕੇ।